ਸਾਬਕਾ ਕੈਬਨਿਟ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਦੀ ਵਧੀਆ ਮੁਸ਼ਕਲਾਂ ਵਿਜੀਲੈਂਸ ਟੀਮ ਨੇ ਅੱਜ ਸਵੇਰ ਤੋਂ ਹੀ 11 ਵਜੇ ਤੋਂ ਦੇ ਕਰ 10 ਕ ਦਿੱਤੀ ਜੀ 3 ਵਜੇ ਤੱਕ ਕਰਦੀਆਂ ਕੀਤੀ ਗਈ ਬਰੀਕੀਆਂ ਜਾਂਚ ਪੜਤਾਲ ਆਮਦਨਦਬੱਦ ਸਰੋਤਾਂ ਨੂੰ ਬਣਾਇਆ ਜਾਂਦਾ ਹੈ ਜਾਇਦ ਦੀ ਇਨਕੁਆਰੀ ਬੜਿੰਦਾ ਵਿਜੀਲੈਂਸ ਬਿਊਰੋ ਬਲੋਰ ਜਾਂਚ ਚੱਲ ਰਹੀ ਹੈ ਜਿੱਥੇ ਕਿ ਉਹਨਾਂ ਵੱਲੋਂ ਲਗਭਗ ਇੱਕ ਦਰਜਨ ਤੋਂ ਵੱਧ ਗੁਰਪ੍ਰੀਤ ਸਿੰਘ ਕਾਂਗੜ ਵਿਜੀਲੈਂਸ ਅੱਗੇ ਪੇਸ਼ ਹੋਏ ਸਨ ਅਤੇ ਇੱਕ ਡੀਐਸਪੀ ਕੋਲ ਵਾਸੀਆਂ ਕਹਿਣਾ ਹੈ ਕਿ ਸਾਂਝੇ ਤੌਰ ਤੇ ਸਾਡੀ ਟੀਮ ਬਲੋ ਕਾਬਦਾ ਕੰਗੜ ਦੀਆਂ ਘਰ ਦੀ ਮਿੰਤੀ ਕੀਤੀ ਗਈ ਜੇ ਵੀ ਸਾਡੀ ਟੈਕਨੀਕਲ ਟੀਮ ਦੇ ਸਾਡੇ ਨਾਲ ਅਸਰੋਤਬੱਧ ਜਾਇਦਾਦਾਂ ਬਣਾਉਣੇ ਮਾਮਲੇ 'ਚ ਉਹਨਾਂ ਦੀ ਇਨਕੁਆਰੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਟੀਮ ਵੱਲੋਂ ਅੱਜ ਗੁਰਪ੍ਰੀਤ ਸਿੰਘ ਕੰਗੜ ਦੇ ਕਰਦੀ ਬੇਨਤੀ ਕੀਤੀ ਜਾ ਰਹੀ ਹੈ ਇਸ ਮੌਕੇ ਤੇ ਬਠਿੰਡਾ ਤੋਂ ਇਲਾਵਾ ਬਰਨਾਲਾ ਤੇ ਉਹਨਾਂ ਦੀ ਕਾਫੀ ਜ਼ਾਇਦਤਾਂ ਦੇ ਹੋਰ ਖਾਤਿਆਂ ਦੀ ਬਰੀਕੀਆਂ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਕਮੈਂਟ ਆ ਰਹੀਆਂ ਸਾਨੂੰ ਦੱਸਿਆ ਕਰੋ ਕਈਆਂ ਲੱਗਦੀਆਂ ਸਾਡੀਆਂ ਖਬਰਾਂ ਨਹੀਂ ਉਹਨਾਂ ਦੀ ਨਹੀਂ ਉਹਨੂੰ ਸੁਣਾਉਣੇ ਵਿਜੀਲੈਂਸ ਦੇ ਅਧਿਕਾਰੀਆਂ ਨੇ ਸੰਬੰਧੀ ਡੀਐਸਪੀ ਨੇ ਕੀ ਕਿਹਾ Gracias ¿Por qué? ਦਾਨੀ ਗੁਰਪ੍ਰੀਤ ਸਿੰਘ ਅੰਗੜ ਸਾਬਕਾ ਮੰਤਰੀ ਜਿਹੜੇ ਨੇ ਇਹਨਾਂ ਦੀ ਸਾਡੇ ਕੋਲ ਵਿਜੀਲੈਂਸ ਇਨਕੁਆਰੀ ਚੱਲਦੀ ਹੈ ਉਸ ਵਿਜੀਲੈਂਸ ਇਨਕੁਆਰੀ ਦੇ ਵਿੱਚ ਜਿਹੜੇ ਇਹਨਾਂ ਨੇ ਐਸੈਟਸ ਬਣਾਏ ਹੋਏ ਨੇ ਕੋਈ ਡਿਸਪੋਜ਼ਪੋਜ਼ੀਸ਼ਨਲ ਐਸੈਟਸ ਦੇ ਰਿਗਾਰਡਿੰਗ ਹੈਗੀ ਹੈ ਜੇ ਕੋਈ ਐਸੈਟ ਆਮਦਨ ਤੋਂ ਵੱਧ ਸਰਤਾਂ ਤੋਂ ਬਣਾਈ ਹੋਈ ਹੈਗੀ ਉਹਦੇ ਸਬੰਧ ਵਿੱਚ ਅਸੀਂ ਇਨਕੁਆਰੀ ਕਰ ਰਹੇ ਹਾਂ ਇਨਕੁਆਰੀ ਦੇ ਦੌਰਾਨ ਜਿਹੜੇ ਇਹਨਾਂ ਦੇ ਫਰਮਾਂ ਨੇ ਜਾਂ ਇਹਨਾਂ ਦੇ ਹੋਰ ਮਤਲਬ ਜਿੱਥੇ-ਜਿੱਥੇ ਇਹਨਾਂ ਨੇ ਆਪਦੀ ਇਨਵੈਸਟਮੈਂਟ ਕੀਤੀ ਹੈਗੀ ਉਦੀ ਵੈਰੀਫਿਕੇਸ਼ਨ ਤਕਰੀਬਨ ਅਸੀਂ ਲਗਭਗ ਕਰ ਚੁੱਕੇ ਹਾਂਗੇ ਜਿਹੜੇ ਇਹਨਾਂ ਦੀ ਕੋਠੇ ਦੀ ਕੰਸਟ੍ਰਕਸ਼ਨ ਹੋਈ ਹੈ ਘਰ ਦੇ ਵਿੱਚ ਉਹ ਇਹਨਾਂ ਦਾ ਜਿਹੜਾ ਜੱਦੀ ਘਰ ਆ ਉਹਦੀ ਉਸ ਦੇ ਵਿੱਚ ਉਹਨਾਂ ਨੇ ਕਾਫੀ ਕੁਝ ਰੀਨੋਵੇਸ਼ਨ ਵੀ ਕੀਤੀ ਹੋਈ ਹੈ ਕੁਝ ਕੰਸਟ੍ਰਕਸ਼ਨ ਨਵੇਂ ਵੀ ਕੀਤੀ ਹੋਈ ਹੈ ਉਹਦੇ ਸਬੰਧ ਦੇ ਵਿੱਚ ਅਸੀਂ ਡਿਸਪਰਪੋਰਸ਼ਨਡ ਐਸੈਟਸ ਦੀ ਮੈਜ਼ਰਮੈਂਟ ਕਰਾਉਣ ਦੇ ਸਬੰਧ ਵਿੱਚ ਸਾਡੀਆਂ ਜਿਹੜੀਆਂ ਟੈਕਨੀਕਲ ਟੀਮਸ ਅੱਜ ਚੰਡੀਗੜ੍ਹ ਤੋਂ ਆਈਆਂ ਸੀ ਉਹ ਟੈਕਨੀਕਲ ਟੀਮਸ ਦੇ ਨੇ ਜਿਹੜਾ ਸਾਡਾ ਇਹ ਸਾਰਾ ਇਹਨਾਂ ਦੇ ਘਰ ਦੀ ਜਿਹੜੀ ਮੈਜ਼ਰਮੈਂਟ ਕਰਨ ਵੇਲੇ ਮੈਂ ਜਦੋਂ ਇਹਨਾਂ ਨੂੰ ਗੁਰਪ੍ਰੀਤ ਕੰਗੜ ਜੀ ਨੂੰ ਕਾਲ ਕੀਤਾ ਵੀ ਅੱਜ ਅੱਜ ਵਾਸਤੇ ਨਾਲ ਟਾਈਮ ਸੀ ਉਹ ਕਹਿੰਦੇ ਵੀ ਮੈਂ ਮੀਟਿੰਗ 'ਚ ਬਾਹਰ ਆ ਮੇਰਾ ਲੜਕਾ ਤੇ ਸਾਡੇ ਕੇਂਦਰਜੀਤ ਆ ਉਹ ਤੁਹਾਡੇ ਕੋਲ ਪ੍ਰੈਜੈਂਟ ਹੋਣਗੇ ਤੁਸੀਂ ਉਹਨੂੰ ਦੀ ਕਿ ਹਾਜ਼ਰੀ 'ਚ ਕਰ ਲਓ ਤਾਂ ਅਸੀਂ ਉੱਥੇ ਜਾ ਕੇ ਜੋ ਸਾਡੀ ਟੀਮ ਚੱਲੀ ਗਈ ਸਾਰਾ ਅਸੀਂ ਮੈਜ਼ਰਮੈਂਟ ਕੀਤੀ ਹੈ ਅੰਦਰ ਜਿਹੜਾ ਘਰ ਦੇ ਵਿੱਚ ਨਵੀਂ ਕੰਸਟਰਕਸ਼ਨਸ ਵਗੈਰਾ ਹੋਈਆਂ ਨੇ ਸਾਰੀਆਂ ਉਹ ਅਸੀਂ ਵੈਰੀਫਾਈ ਕਰ ਲਿਆ ਉਥੋਂ ਜਿਹੜੀ ਸਾਡੀ ਟੀਮ ਨੇ ਕੁਝ ਇਹਨਾਂ ਦੇ ਪੁਰਾਣਾ ਜਿਹੜਾ ਪਿਛਲੇ ਪਾਸੇ ਘਰ ਦੇ ਵਿੱਚ ਜਿਹੜੀ ਕੋਈ ਕੰਸਟਰਕਸ਼ਨ ਨਵੀਂ ਹੋਈ ਸੀਗੀ ਉਹਦੇ ਸਬੰਧ ਦੇ ਵਿੱਚ ਜਦੋਂ ਅਸੀਂ ਉਹ ਚੈੱਕ ਕਰਨ ਵਾਸਤੇ ਇੱਕ ਦੋ ਕਮਰੇ ਇਹਨਾਂ ਦੇ ਖੋਲਵਾ ਕੇ ਚੈੱਕ ਕਰਨੇ ਸੀ ਤਾਂ ਇਹ オਬਜੈਕਸ਼ਨ ਕਰਦੇ ਸੀ ਕਹਿੰਦੇ ਵੀ ਮੈਂ ਪ੍ਰੈਜ਼ੈਂਟ ਨਹੀਂ ਹੈਗਾ ਤੁਸੀਂ ਇੱਥੇ ਨਾ ਕਰੋ ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡਾ ਬੇਟਾ ਪ੍ਰੈਜ਼ੈਂਟ ਆ ਤਾਂ ਵੀ ਜੇ ਤੁਸੀਂ ਤੁਹਾਨੂੰ ਲੱਗਦਾ ਹੈਗਾ ਤਾਂ ਉਹ ਕਹਿੰਦੇ ਵੀ ਨਹੀਂ ਮੇਰਾ ਬੇਟਾ ਵੀ ਚੱਲਿਆ ਤਾਂ ਉਹ ਉਹਨਾਂ ਦਾ ਬੇਟਾ ਵੀ ਉਥੋਂ ਸਾਡੇ ਕੋਲੋਂ ਕਹਿੰਦਾ ਵੀ ਮੈਂ ਵੀ ਜਾ ਰਿਹਾ ਜੀ ਮੈਂ ਉਹਨਾਂ ਨੂੰ ਸਹਿਯੋਗ ਨਹੀਂ ਕੀਤਾ ਇਸ ਕਰਕੇ ਉਹ ਦੋ ਕਮਰਿਆਂ ਦੀ ਜਿਹੜੀ ਸੀਗੀ ਮੇਜਰਮੈਂਟ ਸਾਡੀ ਟੈਕਨੀਕਲ ਟੀਮ ਨਹੀਂ ਕਰ ਪਾਈ ਬਾਕੀ ਤਕਰੀਬਨ ਸਾਰੇ ਘਰ ਦੀ ਅਸੀਂ ਜਿਹੜੀ ਮੇਜਰਮੈਂਟ ਕਰ ਲਈ ਹੈ ਤੇ ਉਹਦੀ ਸਾਡੀ ਟੈਕਨੀਕਲ ਟੀਮ ਜਿਹੜੀ ਰਿਪੋਰਟ ਬਣਾਉਗੀ ਜਿਹੜੀ ਰਹਿ ਗਈ ਹੈ ਕਿਉਂਕਿ ਸਾਈਨ ਵੀ ਨਹੀਂ ਅਸੀਂ ਕਰ ਰਹੇ ਕਿਉਂਕਿ ਸਾਈਨ ਕਰਵਾਉਣੇ ਸੀ ਇਸ ਕਰਕੇ ਉਹਨਾਂ ਨੇ ਸਾਈਨਾ ਕਰਨ ਤੋਂ ਮਤਲਬ ਬਚਣ ਵਾਸਤੇ ਉਹ ਮੌਕੇ ਤੋਂ ਚਲੇ ਗਏ ਕਿੰਨਾ ਕੁ ਰਹਿ ਗਿਆ ਹਜੇ ਇਸ ਦਾ ਜਿਹੜਾ ਬੈਲੈਂਸ ਜੀ ਆਪਾਂ ਦੇਖੀਏ ਤਾਂ ਕਿਉਂਕਿ ਲਗਾਤਾਰ ਉਹ ਤੁਹਾਡੇ ਕੋਲੇ ਇੱਥੇ ਮੈਨੂੰ ਲੱਗਦਾ ਵੀ 12 15 ਵਾਰ ਆ ਚੁੱਕੇ ਨੇ ਬਿਲਕੁਲ ਠੀਕ ਹੈ ਕਾਫੀ ਵਾਰ ਹੀ ਆ ਗਏ ਸਾਡੇ ਕੋਲ ਬਟ ਉਹਨਾਂ ਦੇ ਵਿੱਚ ਕਈ ਚੀਜ਼ਾਂ ਦੇ ਵਿੱਚ ਉਹਨਾਂ ਦੇ ਕੋਲ ਕੁਝ ਕਈ ਉਹਦੇ ਡਾਕੂਮੈਂਟ ਨਹੀਂ ਹੁੰਦੇ ਕਦੇ ਉਹ ਆਉਂਦੇ ਸਾਡੇ ਕੋਲ ਕਈ ਚੀਜ਼ਾਂ ਉਹ ਸਰਟ ਕਲੀਅਰਿਫਾਈ ਨਹੀਂ ਕਰ ਪਾ ਯਾਰ ਬਾਕੀ ਇਹਨਾਂ ਦੇ ਫਰਮਸ ਨੇ ਕੁਝ ਕਾਫੀ ਖੁੱਲੀਆਂ ਆਈਆਂ ਜਿਵੇਂ ਕੰਗਲ ਟ੍ਰੇਡਿੰਗ ਹੈ ਧਾਲੀਵਾਲ ਹੈਗੀ ਹੈ ਮਾਲਵਾ ਐਗਰੋ ਹੈ ਤੇ ਜਿਹੜੇ ਮੌਲ ਖੁੱਲੇ ਹੋਏ ਨੇ ਆਪਣੇ ਭਾਂਡਿਆ ਆ ਦੇ ਵਿੱਚ ਇਹਨਾਂ ਦੀ ਪਾਰਟਨਰਸ਼ਿਪ ਹੈਗੀ ਇੱਕ ਮੋਗੇ ਹੈ ਉਹਨਾਂ ਸਾਰਿਆਂ ਦਾ ਜਿਹੜਾ ਰਿਕਾਰਡ ਹੈ ਵੈਰੀਫਾਈ ਕਰਨ ਦੇ ਉੱਤੇ ਟਾਈਮ ਲੱਗ ਰਿਹਾ ਕਿਉਂਕਿ ਜਗ੍ਹਾ-ਜਗ੍ਹਾ ਦਿੱਤੇ ਉਹਨਾਂ ਦੇ ਅਕਾਊਂਟਸ ਨੇ ਕਿ ਜਗ੍ਹਾ-ਜਗ੍ਹਾ ਤੇ ਕਾਫੀ ਉਹਨਾਂ ਦੇ ਅਕਾਊਂਟਸ ਦੀ ਛਾਣਪੀਣ ਕੀਤੀ ਜਾ ਰਹੀ ਹੈ। ਉਹ ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਜਿਹੜੀ ਇਹਨਾਂ ਦੀ ਆਮਦਨ ਕਿੰਨੀ ਹੈ ਤੇ ਖਰਚੇ ਇਹਨਾਂ ਦੇ ਕਿੰਨੇ ਨੇ ਉਹਦੇ ਸਹੀ ਜਿਹੜੀ ਸਾਡੀਆਂ ਟੀਮਜ਼ ਕੋਲੇ ਅਸੀਂ ਡਿਸਕਸ ਵੀ ਕਰ ਲੈਂਦੇ ਆ ਤੇ ਉਹ ਸਾਰੀ ਚੀਜ਼ ਨੂੰ ਅਸੀਂ ਵੈਰੀਫਾਈ ਕਰਾ ਕੇ ਸਾਡੇ ਆਡਿਟਰ ਆਫਿਸਰਸ ਨੇ ਉਹਨਾਂ ਤੋਂ ਵੀ ਵੈਰੀਫਾਈ ਕਰਵਾਵਾਂਗੇ। ਉਸ ਤੋਂ ਬਾਅਦ ਅਸੀਂ ਸਾਰਾ ਫਾਈਨਲਾਈਜ਼ ਕਰਾਂਗੇ ਇਹਨੂੰ ਇਸ ਕਰਕੇ ਟਾਈਮ ਲੱਗ ਰਿ ਲekin ਹੁਣ ਜੇ ਦੇਖਿਆ ਜਾਵੇ ਤਾਂ ਉਹਨਾਂ ਦੇ ਘਰ ਤੱਕ ਜਿਹੜਾ ਦੁਬਾਰੇ ਫਿਰ ਰਿਮਾਈਂਡਿੰਗਾਂ ਜਾਣ ਦੀਆਂ ਨਹੀਂ ਉਹਨਾਂ ਦਾ ਘਰ ਦੀ ਅਪਰੋਕਸੀਮੇਟਲੀ ਸਾਰੀ ਅਸੀਂ ਕਰ ਲਈ ਹੈ ਜਿਹੜੀ ਰਹੇਗੀ ਹੈ ਕੁਛ ਇੱਕ ਅੱਧੇ ਕਮਰੇ ਦੀ ਜਾਂ ਹੋਰ ਹੈਗੀ ਉਹਦੀ ਉਹਨਾਂ ਨਾਲ ਅਸੀਂ ਫਿਰ ਦੁਬਾਰੇ ਸਾਡੀ ਟੀਮ ਨੇ ਜੇ ਅਸੀਂ ਸਾਡੀ ਟੀਮ ਜਿਹੜੀ ਹੈਗੀ ਉਹਦੇ ਉਹਨਾਂ ਦੇ ਸਹਿਯੋਗ ਨਾ ਕਰਨ ਕਰਕੇ ਸਾਨੂੰ ਥੋੜੀ ਦਿੱਕਤ ਆਈ ਹੈ ਪਹਿਲਾਂ ਤਾਂ ਸਹਿਯੋਗ ਕਰਦੇ ਰਹੇ ਆ ਬਟ ਉਹ ਜਿਹੜਾ ਕੋਈ ਬੈਡਰੂਮ ਨੇ ਉਹਨਾਂ ਦੇ ਉੱਤੇ ਥੋੜਾ ਇਤਰਾਜ਼ ਕਰਦੇ ਸੀਗੇ ਵੀ ਸਾਡੇ ਕਿਉਂ ਚੈੱਕ ਕਰ ਰਹੇ ਹੋ ਤੁਸੀਂ ਜਦ ਕਿ ਸਾਡੀ ਜਿਹੜੀ ਟੀਮ ਹੈਗੀ ਸਾਰਾ ਸਾਨੂੰ ਚੈੱਕ ਕਰਨਾ ਚਾਹੁੰਦਾ ਖੱਲ-ਖੱਲੀ ਚੀਜ਼ ਉਹਦੇ ਚ ਕਰਦੇ ਵਿੱਚ ਕੀ ਕੀ ਕਿੰਨੇ ਕਿੰਨੇ ਕੰਸਟਰਕਸ਼ਨ ਹੋਈ ਹੈ ਕਿਤੇ ਨਵੀਂ ਹੋਈ ਹੈ ਜਾਂ ਪੁਰਾਣੀ ਹੋਈ ਹੈ ਉਹ ਸਾਨੂੰ ਚੈੱਕ ਕਰਨੀ ਚਾਹੀਦੀ ਹੈ ਕੁਝ ਲੱਗਦਾ ਹੈ ਇਸ ਦੇ ਵਿੱਚ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਉਹ ਜਿਹੜਾ ਕੁਝ ਹੋਰ ਕਰਨਾ ਇਹ ਦੇ ਜੀ ਜਿਹੜੇ ਚੈਕਿੰਗ ਕਰਨ ਉਪਰੰਤ ਹੀ ਪਤਾ ਲੱਗੂਗਾ ਕਿਉਂਕਿ ਇਹ ਡਿਟੇਲ ਸਾਡੀ ਫਾਈਨਲਾਈਜ਼ ਹੋਣੀ ਹੈ ਕਿਉਂਕਿ ਇਹਦੇ ਵਿੱਚ ਸਾਡੀ ਟੀਮ ਨੇ ਜੋ ਰਿਪੋਰਟ ਦੇਣੀ ਹੈ ਉਹਦੇ ਮੁਤਾਬਕ ਹੀ ਸਾਨੂੰ ਫਾਈਨਲਾਈਜ਼ ਕਰਨਾ ਪਊਗਾ ਜੀ